ਪੰਜਾਬ congress ਵੱਲੋਂ ਉਮੀਦਵਾਰਾਂ ਦੇ ਐਲਾਨ ਦੇ ਨਾਲ ਹੀ congress ਦੇ ਅੰਦਰ ਜਿਹੜੀ ਆ ਉਹ ਗੁੱਟਬਾਜ਼ੀ, congress ਦੇ ਅੰਦਰ ਜਿਹੜਾ ਕਲੇਸ਼ ਹੈ ਉਹ ਵੀ ਉੱਭਰਨਾ ਸ਼ੁਰੂ ਹੋ ਚੁੱਕਿਆ। congress ਦੇ ਵਿੱਚ rana gurjit ਸਿੰਘ ਬਹੁਤ ਵੱਡਾ ਨਾਮ ਨੇ। rana gurjit ਨੇ ਯਾਦ ਹੋਏਗਾ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਪੁੱਤਰ ਇੰਦਰ ਪ੍ਰਤਾਪ ਨੂੰ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਆ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਉਸ ਸੀਟ ਨੂੰ ਜਿੱਤਿਆ। ਹੁਣ ਪਿਛਲੇ ਕਈ ਦਿਨਾਂ ਤੋਂ rana gurjit ਇਹ ਸ਼ਰੇਆਮ ਕਹਿ ਰਹੇ ਸੀ ਕਿ ਮੈਂ ਆਪਣੇ ਮੁੰਡੇ ਨੂੰ ਟਿਕਟ ਦਿਵਾਉਣੀ ਆ, ਪਰ ਇਹ ਸਾਰੀਆਂ ਕਿਆਸ ਅਰਾਈਆਂ ਖਤਮ ਕਰ ਦਿੱਤੀਆਂ ਨੇ congress ਹਾਈ ਕਮਾਂਡ ਨੇ। ਵੱਡਾ ਰਸੂਖ ਰੱਖਣ ਵਾਲੇ ਜਾਂ ਕਹੀਏ ਕਿ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਜ਼ੋਰ ਦੇ ਸਿਰ ਦੇ ਉੱਤੇ ਟਿਕਟ ਲੈ ਲਾਂਗੇ ਜਾਂ congress ਦੇ ਵਿੱਚ ਅਸੀਂ ਵੱਡਾ ਜਿਹੜਾ ਕੱਦ ਰੱਖਦੇ ਹਾਂ, ਉਹਨਾਂ ਸਾਰਿਆਂ ਨੂੰ ਦਰਕਿਨਾਰ ਕਰਦੇ ਹਾਂ ਹੈਰਾਨ ਕਰਨ ਵਾਲੇ ਜਿਹੜੇ ਨੇ ਕੈਂਡੀਡੇਟ ਉਹ ਦਿੱਤੇ ਨੇ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ। ਅਨੰਦਪੁਰ ਸਾਹਿਬ ਤੋਂ ਅੰਦਾਜ਼ਾ ਸੀ ਕਿ ਗੁਰਜੀਤ, rana gurjit ਦੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਟਿਕਟ ਮਿਲ ਸਕਦੀ ਆ, ਪਰ ਅਜਿਹਾ ਨਹੀਂ ਹੋਇਆ। ਹੁਣ ਦੇਖਣਾ ਇਹ ਹੋਊਗਾ ਕਿ rana gurjit ਦਾ ਕੀ ਰਿਐਕਸ਼ਨ ਆਉਂਦਾ, ਕੀ ਉਹ ਵਿਧਾਨ ਸਭਾ ਦੀ ਤਰਜ਼ ਤੇ ਆਪਣੇ ਮੁੰਡੇ ਨੂੰ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਾਉਂਦੇ ਨੇ।